ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਚੈਨਲ ਵਿੱਚ, ਜਿਹਦਾ ਕਿ ਆਪਣਾ Weather by Karan YouTube channel ਹੈ, ਜੋ ਕਿ ਆਪਾਂ ਨਵਾਂ ਕ੍ਰੀਏਟ ਕੀਤਾ ਹੈ। ਆਪਣੀ ਪਹਿਲੀ ਵੀਡੀਓ ਹੈ। ਆਪਾਂ 4 ਅਗਸਤ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ। 8:30 ਵਜੇ ਤੋਂ ਲੈ ਕੇ ਸਵੇਰ ਤਾਈਂ ਕਿੱਦਾਂ ਦਾ ਦੇਖਣ ਨੂੰ ਮਿਲ ਸਕਦਾ ਹੈ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 8:30 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਇਹ 'ਚ ਆਪਣਾ ਕੋਈ ਖਾਸ ਬੱਦਲ ਨਹੀਂ ਆ ਰਿਹਾ। ਬਾਕੀ ਆਪਾਂ ਰੇਨਫਾਲ ਡਾਟਾ ਦੇਖਦੇ ਹਾਂ। ਰੇਨਫਾਲ ਡਾਟਾ ਦੇਖ ਸਕਦੇ ਹੋ ਆਪਣੇ ਪੰਜਾਬ ਦੇ। ਦੇਖੋ ਤੁਸੀਂ, ਆਪਣੇ ਮਾਝੇ ਦੁਆਬੇ 'ਚ ਹਲਕੀ ਜਿਹੀ ਬੱਦਲਵਾਈ ਹੈ ਤੇ ਮਾਲਵੇ ਵਿੱਚ ਵੀ ਆਪਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਹਲਕੀ ਫੁਲਕੀ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰ ਦਿੰਦੇ ਹਾਂ, ਕਿੰਨਾ ਭਾਗਾਂ 'ਚ ਮਾੜੇ ਮੋਟੇ ਮੀਂਹ ਦੇ ਆਸਾਰ ਹਨ। ਵੀਰੇ, ਜਿਹੜੇ ਆਪਣੇ ਜਲੰਧਰ, ਕਪੂਰਥਲਾ ਥੋੜ੍ਹੇ ਭਾਗ ਹੋ ਗਏ, ਆਪਣੇ ਲੁਧਿਆਣੇ, ਮੋਗੇ ਦੇ ਹੋ ਗਏ, ਫਰੀਦਕੋਟ ਦੇ ਥੋੜ੍ਹੇ ਬਹੁਤੇ ਹੋ ਗਏ। ਇਹਨਾਂ 'ਚ ਲੁਧਿਆਣੇ ਦੇ ਆਪਾਂ ਭਾਗਾਂ ਵਿੱਚ ਸਿਸਟਮ ਬਣਿਆ ਹੋਇਆ। ਦੇਖੋ, ਇੱਥੇ ਲੁਧਿਆਣੇ 'ਚ ਆਪਣਾ ਸਿਸਟਮ ਬਣਿਆ ਹੋਇਆ, ਜੋ ਕਿ ਬਰਨਾਲੇ ਦੇ ਹੋ ਗਏ, ਮੋਗੇ, ਲੁਧਿਆਣੇ ਦੇ, ਇਹਨਾਂ ਵਿੱਚ ਹਲਕਾ ਦਰਮਿਆਨਾ ਮੀਂਹ ਦੇ ਗਰਜ ਚਮਕ ਦੇ ਕੇ ਜਾ ਸਕਦਾ। ਹਲਕਾ ਦਰਮਿਆਨਾ ਮੀਂਹ, ਭਾਰੀ ਮੀਂਹ ਦੇ ਕੋਈ ਵੀ ਅਸਾਰ ਨਹੀਂ ਨਾ। ਛਾਂਟੇਦਾਰ ਮੀਂਹ 10-20 ਮਿੰਟ ਲਈ ਦੇ ਕੇ ਸਿਸਟਮ ਗਾਂਹ ਗੁਜ਼ਰ ਜਾਊਗਾ। ਬਾਕੀ ਹੁਸ਼ਿਆਰਪੁਰ ਵਿੱਚ ਵੀ ਇੱਕ ਸਿਸਟਮ ਆ ਰਿਹਾ ਹੈ, ਜਾਂ ਸਿਸਟਮ ਥੋੜ੍ਹਾ ਗਾਂਹ ਵਧੂਗਾ, ਫਿਰ ਆਪਣੇ ਕਪੂਰਥਲੇ ਜਾਂਦਾ ਤੇ ਵੀ ਥੋੜ੍ਹੇ ਭਾਗਾਂ ਨੂੰ ਆਪਣੇ ਕਵਰ ਕਰ ਸਕਦਾ ਆਉਣ ਵਾਲੇ ਘੰਟੇ 'ਚ। ਬਾਕੀ ਕੋਈ ਖਾਸ ਮੀਂਹ ਦੇ ਆਸਾਰ ਨਹੀਂ ਹਨ, ਇਹਨਾਂ ਵਿੱਚ ਹੀ ਥੋੜ੍ਹੇ ਆਸਾਰ ਹਨ। ਤੇ ਮਾਝੇ ਦੁਆਬੇ ਵਿੱਚ ਮਾੜੇ ਮੋਟੇ ਬੱਦਲਵਾਈ ਟਰੈਵਲ ਕਰਦੀ ਰਹੂਗੀ, ਮਾੜੇ ਮੋਟੇ ਛਿੱਟ ਛਾਟੀ ਹੋ ਸਕਦੀ ਹੈ ਮਾਝੇ ਦੁਆਬੇ ਦੇ ਮਤਲਬ ਕਾਫੀ ਇਲਾਕਿਆਂ ਵਿੱਚ, ਪਰ ਸਾਰੇ ਇਲਾਕਿਆਂ ਵਿੱਚ ਨਹੀਂ, ਕਈ ਕਈ ਜ਼ਿਲ੍ਹਿਆਂ ਵਿੱਚ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ ਆਪਾਂ ਨੂੰ ਮਾੜੀ ਮੋਟੀਆਂ, ਕਈ ਪਿੰਡਾਂ ਵਿੱਚ। ਪੂਰੇ ਜ਼ਿਲ੍ਹੇ ਵਿੱਚ ਵੀ ਮੀਂਹ ਨਹੀਂ ਪਊਗਾ, ਮਾੜੀ ਮੋਟੀ ਬੱਦਲਵਾਈ ਰਾਤ ਨੂੰ ਹਲਚਲ ਹੁੰਦੀ ਰਹੂਗੀ। ਬਾਕੀ ਆ ਰਾਤ ਨੂੰ ਕੋਈ ਸਿਸਟਮ ਬਣੂਗਾ ਤਕੜਾ, ਉਹਦੇ ਬਾਰੇ ਆਪਾਂ ਨਹੀਂ ਦੱਸ ਸਕਦੇ ਕੋਈ ਪੂਰਾ ਐਗਜ਼ੈਕਟ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੌਨਸੂਨ ਚੱਲ ਰਹੀ ਹੈ, ਕੋਈ ਪਤਾ ਨਹੀਂ ਕਦੋਂ ਸਿਸਟਮ ਬਣ ਜਾਵੇ। ਬਾਕੀ ਸਵੇਰ ਨੂੰ ਜਿੱਦਾਂ ਵੀ ਮੌਸਮ ਵਿਭਾਗ ਵੱਲੋਂ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕੋਈ ਅਨੁਸਾਰ ਵੱਧਦੇ ਜਾਂ ਘਟਦੇ ਹਨ, ਸਵੇਰ ਨੂੰ ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।